ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ Narula family ਦੇ ਬਾਰੇ। Narula family ਨੂੰ ਹਰ ਕੋਈ ਜਾਣਦਾ, ਉਹ ਹਰ ਕਿਸੇ ਦਾ ਹਰ ਮੁਸੀਬਤ ਦੇ ਵਿੱਚ ਸਾਥ ਦਿੰਦੇ ਆ, ਇਹ ਸਾਰਿਆਂ ਨੂੰ ਹੀ ਪਤਾ ਵਾ। ਹੁਣ ਆਪਣੇ ਕਣਕਾਂ ਦਾ ਸੀਜ਼ਨ ਚੱਲ ਰਿਹਾ ਵਾ ਤੇ ਜਿਸ ਵਿੱਚ ਕੁਝ ਕੁ ਕਿਸਾਨਾਂ ਦੀਆਂ ਕਣਕਾਂ ਨੂੰ ਅੱਗ ਲੱਗ ਗਈ ਸੀ ਤੇ ਜਿਨ੍ਹਾਂ ਦੇ ਨਾਲ ਬਹੁਤ ਹੀ ਭਾਰੀ ਨੁਕਸਾਨ ਹੋਇਆ ਵਾ। ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ ਤਾਂ ਬਾਪੂ ਜੀ ਹੱਥ ਜੋੜ ਰਹੇ ਸੀ ਕਿ ਸਬਰ ਆ, ਉਹ ਰੱਬ ਨੂੰ ਨਹੀਂ ਮਨਜ਼ੂਰ ਸੀ ਕਿ ਇਹ ਸਾਡੇ ਘਰ ਦਾਣਾ ਆਉਣਾ ਵਾ ਤੇ ਨਹੀਂ ਆਇਆ, ਫਿਰ ਵੀ ਸਾਡੇ 'ਤੇ ਸਬਰ ਆ। ਤੇ ਇਹ ਬਾਪੂ ਦੀਆਂ ਅੱਖਾਂ ਦੇ ਵਿੱਚ ਪਾਣੀ Narula family ਤੋਂ ਨਹੀਂ ਦੇਖਿਆ ਗਿਆ ਵੀ ਕਿਸਾਨ ਇੰਨਾ ਦਲੇਰ ਵੀ ਹੋ ਸਕਦਾ ਵਾ। ਸਾਰੀ ਫਸਲ ਸੜ ਕੇ ਸੁਆਹ ਹੋ ਗਈ। ਫਿਰ ਬਾਅਦ ਵਿੱਚ Narula family ਅੱਗੇ ਆਈ, ਉਹਨਾਂ ਨੇ ਜਿਨ੍ਹਾਂ ਦੇ ਕਣਕਾਂ ਨੂੰ ਅੱਗ ਲੱਗੀ ਸੀ ਉਹਨਾਂ ਨੂੰ ਮੁਆਵਜ਼ਾ ਦਿੱਤਾ, ਉਹਨਾਂ ਨੂੰ ਆਪਦੇ ਵੱਲੋਂ ਉਹਨਾਂ ਦੀ ਮਦਦ ਕੀਤੀ। ਸ਼ਾਇਦ ਕੋਈ ਇੱਦਾਂ ਕਿਸੇ ਨੇ ਪਹਿਲੀ ਵਾਰ ਹੀ ਕੀਤਾ ਵਾ, ਸ਼ਾਇਦ ਕੋਈ ਵਲੋਗਰ, ਸ਼ਾਇਦ ਹੀ ਕੋਈ youtuber ਪਹਿਲੀ ਵਾਰ ਮੈਂ ਵੇਖਿਆ ਵੀ ਇੱਦਾਂ ਅੱਗੇ ਆਇਆ ਵਾ ਜੋ ਕਿ ਕਿਸਾਨਾਂ ਦੀ ਮਦਦ ਕੀਤੀ ਆ। ਤੇ Narula family ਨੇ ਇਹ ਵੀ ਕਿਹਾ ਕਿ ਸਾਨੂੰ ਭਾਵੇਂ ਆਪਣੇ ਪਲਾਟ ਵੇਚਣੇ ਪੈਣ, ਘਰ ਵੇਚਣੇ ਪੈਣ, ਗੱਡੀਆਂ ਵੇਚਣੀਆਂ ਪੈਣ ਪੈਣ ਪਰ ਫਿਰ ਵੀ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਜੇ ਕਿਸਾਨ ਹੈਗੇ ਆ ਤਾਂ ਅਸੀਂ ਹੈਗੇ ਆ। ਕਿਉਂਕਿ ਅਸੀਂ ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕ ਆ, ਅਸੀਂ ਇੰਨੇ ਸੋਹਲ ਆ, ਸਾਡੇ ਤੋਂ ਪੰਜ ਮਿੰਟ ਧੁੱਪ ਵਿੱਚ ਨਹੀਂ ਖੜ੍ਹਿਆ ਜਾਂਦਾ ਅਤੇ ਕਿਸਾਨ ਸਾਰਾ ਦਿਨ ਖੇਤਾਂ ਦੇ ਵਿੱਚ ਧੁੱਪਾਂ ਮੀਂਹਾਂ ਦੇ ਵਿੱਚ ਸੜਦਾ ਵਾ, ਹੈ ਨਾ। ਇਸ ਨੂੰ ਦੇਖ ਕੇ ਉਹਨਾਂ ਨੇ ਕਿਸਾਨਾਂ ਦੇ ਹੱਕ ਵਿੱਚ ਖੜ੍ਹੇ ਆ, ਜਿੰਨੀ ਉਹਨਾਂ ਦੀ ਮਦਦ ਹੋ ਸਕੀ ਆ ਉਹਨਾਂ ਨੇ ਆਪਣੇ ਵੱਲੋਂ ਸ ਭਰਾਵਾਂ ਦੀ ਮਦਦ ਕੀਤੀ ਆ ਅਤੇ ਉਹਨਾਂ ਨੂੰ ਹੌਸਲਾ ਦਿੱਤਾ ਵਾ ਕਿ ਤੁਸੀਂ ਹਿੰਮਤ ਨਾ ਹਾਰੋ, ਕੋਈ ਗੱਲ ਨਹੀਂ, ਜੇ ਇੱਦਾਂ ਹੋਊਗਾ ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਇਸ ਦੇ ਨਾਲ Narula family ਵੀ ਖੁਸ਼ ਅਤੇ ਉਹ ਵੀ ਕਿਸਾਨ ਵੀ ਖੁਸ਼। ਪਿਛਲੀ ਵਾਰੀ ਉਹਨਾਂ ਨੇ ਇੱਕ ਮਦਦ ਕੀਤੀ ਸੀ ਅਤੇ ਉਸ ਦਾ ਦਸ ਗੁਣਾ ਉਹਨਾਂ ਨੂੰ ਹੋ ਕੇ ਮਿਲਿਆ, ਕਿਉਂਕਿ ਜਦੋਂ ਆਪਾਂ ਦਿਲ ਤੋਂ ਕਿਸੇ ਦੀ ਮਦਦ ਕਰਦੇ ਆ ਨਾ, ਜਦੋਂ ਭਗਵਾਨ ਵੀ ਉੱਪਰ ਦੇਖਦਾ ਅਤੇ ਆਪਾਂ ਨੂੰ ਦਸ ਗੁਣਾ ਕਰਕੇ ਹੀ ਵਾਪਸ ਕਰਦਾ ਵਾ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।